ਮਾ ਮਹਿਮਾ ਬਟੀਆਂ ਹੋ ਜਾਂਦੇ ਉਸ ਦੇ ਤਹਿਤ ਅਸੀਂ ਕੱਲ ਇੱਕ ਜੁਆਇੰਟ ਆਪਰੇਸ਼ਨ ਸਪੈਸ਼ਲ ਸਾਲ ਪਟਿਆਲਾ ਤੇ ਐਸ ਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਕਬਰੀ ਮਿਲੀ ਸੀ ਕਿ ਜੋ ਸਪਾਸ ਸੈਂਟਰਾਂ ਦੇ ਯਾਰਡ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ ਜਿਸ ਦੇ ਤੱਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਸਪਾਸ ਸੈਂਟਰਾਂ ਦੇ ਯਾਰਡ ਦੇ ਵਿੱਚ ਇੱਕ ਜਿਸਮ ਪ੍ਰੋਸੀਜ ਦਾ ਧੰਦਾ ਕਰਦੇ ਸੀ ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੁਣ ਹਾਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ। ਇਸ ਸਪਾ ਸੈਂਟਰ ਦੇ ਨਾਂ ਸਿਰਿਆ ਜੀ। ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ థਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ। ਚਲੋ ਸਰ ਚਲੋ ਸਰ ਸਪਾ ਸੈਂਟਰ ਹੈ ਕੋਈ ਲਿਸੈਂਸ ਵਗੈਰਾ ਕੀ ਹੁੰਦਾ ਹੈ ਨਾ ਕੋਈ ਸਿਸਟਮ ਕੀ ਹੈ ਜਿਹੜਾ ਇਹ ਵਾਅਦਵਾਵਾਂ ਤੇ ਚੱਲਦੇ ਰਹਿੰਦੇ। ਇਹਨਾਂ ਦਾ ਜੇ ਤਾਂ ਐਕਚੁਅਲ ਸਪਾ ਸੈਂਟਰ ਨੇ ਉਹ ਤਾਂ ਮ사ਜ ਸੈਂਟਰ ਹੁੰਦੇ ਨੇ। ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਤੰਤ ਦਾ ਕਰਦੇ ਨੇ ਉਹਨਾਂ ਤੇ ਅਸੀਂ ਚੈੱਕ ਰੱਖਦੇ ਆ ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਹਨੂੰ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ ਹਾਂ ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ ਦੋ ਸਪਾ ਸੈਂਟਰ ਸੀਗੇ ਇੱਕ ਆਰਕ ਦੀ ਇੱਕ ਸੰਸ਼ਾਣੀ ਦੇ ਨਾਲ ਚੱਲਦਾ ਸੀ ਇੱਕ ਜਤਿੰਦਰ ਸਿੰਘ ਆ ਇੱਕ ਦਾ ਨਾਮ ਕਰਮਜੀਤ ਸਿੰਘ ਦੋਨੇ ਐਫ ਆਈ ਆਰ ਦੇ ਵਿੱਚ ਬਾਇ ਨੇਮ ਨੋਮੀਨੇਟ ਨੇ ਇਹ ਪਤਾ ਲੱਗਿਆ ਵੀ ਆਨ ਆਫ ਬਹੁਤ ਧੰਨਾਂ ਤੋਂ ਚੱਲ ਰਿਹਾ ਹੈ ਹਾਂਜੀ ਹਾਂ ਇਹਨਾਂ ਦਾ ਮਾਨਜੋਗ ਦਲ ਜੀ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨਗੇ ਹਾਂ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਬਾਕੀ ਪਤਾ ਲੱਗੂਗਾ ਕੋਰਟ ਚ ਬਿਲਕੁਲ ਜੀ ਬਿਲਕੁਲ ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਤਾਂ ਉਸ ਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਤੁਹਾਡੇ ਕੋਲ